ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ Simple and Easy Punjabi Cooking ਵਿੱਚ ਸਵਾਗਤ ਹੈ। ਅੱਜ ਬਣਾਵਾਂਗੇ ਆਪਾਂ ਆਟੇ ਦਾ ਈਜ਼ੀ ਐਂਡ ਟੇਸਟੀ ਹਲਵਾ। ਚਲੋ ਆਜੋ ਆਪਾਂ ਆਟੇ ਦਾ ਹਲਵਾ ਬਣਾਉਣ ਦੀ recipe ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਮੈਂ ਇੱਥੇ ਇੱਕ ਕੱਪ ਆਟੇ ਦਾ ਲਿਆ ਹੈ, ਇੱਕ ਕੱਪ ਚੀਨੀ ਤੇ ਇੱਕ ਕੱਪ ਹੀ ਦੇਸੀ ਘੀ ਦਾ ਲਿਆ ਹੈ ਤੇ ਦੋ ਕੱਪ ਆਪਾਂ ਪਾਣੀ ਦੇ ਲਏ ਹਨ। ਤੁਸੀਂ ਆਪਣੇ ਸਵਾਦ ਅਨੁਸਾਰ ਚੀਨੀ ਘੱਟ ਜਾਂ ਵੱਧ ਕਰ ਸਕਦੇ ਹੋ। ਪਹਿਲਾਂ ਆਪਾਂ ਇੱਕ ਪੈਨ ਲਵਾਂਗੇ। ਹੁਣ ਆਪਾਂ ਇਸ ਪੈਨ ਦੇ ਵਿੱਚ ਜਿਹੜਾ ਪਾਣੀ ਹੈ ਉਹ ਗਰਮ ਕਰ ਲੈਣਾ। ਜਦੋਂ ਪਾਣੀ ਥੋੜਾ ਬਹੁਤ ਗਰਮ ਹੋ ਗਿਆ, ਹੁਣ ਆਪਾਂ ਇਹਦੇ ਵਿੱਚ ਚੀਨੀ ਪਾ ਦੇਵਾਂਗੇ। ਆਪਾਂ ਚੀਨੀ ਤੇ ਪਾਣੀ ਦੀ ਚਾਸ਼ਨੀ ਨਹੀਂ ਬਣਾਉਣੀ, ਬਸ ਆਪਾਂ ਚੀਨੀ ਨੂੰ ਘੋਲਣਾ ਆ ਪਾਣੀ ਦੇ ਵਿੱਚ। ਸੋ ਇੰਨਾ ਕੁ ਗਰਮ ਹੋਵੇ ਕਿ ਚੀਨੀ ਘੁਲ ਜਾਵੇ। ਦੇਖੋ ਹੁਣ ਆਪਣੀ ਚੀਨੀ ਡਿਸੋਲਵ ਹੋ ਰਹੀ ਆ। ਤੁਸੀਂ ਦੇਖ ਸਕਦੇ ਆ ਪਾਣੀ ਵਿੱਚ ਚੀਨੀ ਚੰਗੀ ਤਰ੍ਹਾਂ ਘੁਲ ਗਈ ਹੈ। ਹੁਣ ਆਪਾਂ ਇਹਨੂੰ ਇੱਕ ਸਾਈਡ ਤੇ ਰੱਖ ਦੇਵਾਂਗੇ। ਤੁਸੀਂ ਦੇਖ ਸਕਦੇ ਇੱਥੇ ਮੈਂ ਖੁੱਲੇ ਮੂੰਹ ਵਾਲੀ ਕੜਾਈ ਲਈ ਆ। ਹੁਣ ਆਪਾਂ ਇਸ ਕੜਾਈ ਦੇ ਵਿੱਚ ਜਿਹੜਾ ਸਾਡਾ ਦੇਸੀ ਘਿਓ ਹੈ ਉਹਨੂੰ ਪਾਵਾਂਗੇ। ਹੁਣ ਦੇਸੀ ਘਿਓ ਨੂੰ ਥੋੜਾ ਗਰਮ ਕਰ ਲਵਾਂਗੇ ਆਪਾਂ। ਘਿਓ ਗਰਮ ਹੋ ਗਿਆ, ਹੁਣ ਉਹਦੇ ਵਿੱਚ ਬਬਲਸ ਆਉਣ ਲੱਗ ਪਏ। ਹੁਣ ਅਸੀਂ ਇਹਦੇ ਵਿੱਚ ਆਪਣਾ ਆਟਾ ਪਾਵਾਂਗੇ। ਇੱਥੇ ਤੁਸੀਂ ਆਟੇ ਨੂੰ ਹਿਲਾਈ ਜਾਣਾ, ਜੇ ਨਾ ਹਿਲਾਇਆ ਤਾਂ ਇਹਦੇ ਵਿੱਚ ਡਲੀਆਂ ਬਣ ਜੂਗੀਆਂ ਤੇ ਥੱਲੇ ਲੱਗ ਕੇ ਸੜ ਵੀ ਜਾਊਗਾ। ਦੇਖੋ ਕਿੰਨਾ ਸੋਹਣਾ ਕਲਰ ਆਇਆ, ਸਮੈਲ ਵੀ ਬਹੁਤ ਸੋਹਣੀ ਆ ਰਹੀ ਆ, ਬਬਲਸ ਵੀ ਬਣ ਰਹੇ ਆ। ਆਟਾ ਸਾਡਾ ਚੰਗੀ ਤਰ੍ਹਾਂ ਭੁੱਜ ਗਿਆ ਆ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਪਾਣੀ ਜਿਹੜਾ ਅਸੀਂ ਸ਼ੂਗਰ ਵਾਲਾ ਰੈਡੀ ਕੀਤਾ ਸੀ। ਪਾਣੀ ਇੱਕ ਸਾਈਡ ਤੋਂ ਪਾਇਓ ਹੌਲੀ ਹੌਲੀ, because ਪਾਣੀ ਵੀ ਗਰਮ ਆ, ਆਟਾ ਵੀ ਗਰਮ ਆ, ਨਹੀਂ ਤਾਂ ਤੁਹਾਡੇ ਤੇ ਗਰਮ ਛਿੱਟੇ ਨਾ ਪੈ ਜਾਣ। ਪਰ ਇਹਨੂੰ ਤੁਸੀਂ ਹਿਲਾਉਂਦੇ ਰਹਿਣਾ ਆ, ਕਿਉਂਕਿ ਇਹਦੇ ਵਿੱਚ ਨਹੀਂ ਤਾਂ ਗੱਟੀਆਂ ਜਿਹੀਆਂ ਬਣ ਜਾਣੀਆਂ ਆ ਜੇ ਨਾ ਹਿਲਾਇਆ। ਸੋ ਹਿਲਾਉਂਦੇ ਰਹਿਣਾ। ਇਸੇ ਤਰ੍ਹਾਂ ਈਜ਼ੀ ਤਰੀਕੇ ਦੇ ਨਾਲ ਬਣਾਓ, ਬਹੁਤ ਹੀ ਈਜ਼ੀ ਬਣਦਾ, ਬਹੁਤ ਜ਼ਿਆਦਾ ਟੇਸਟੀ ਬਣਦਾ। ਪੰਜਾਂ ਮਿੰਟਾਂ ਵਿੱਚ ਤੁਹਾਡਾ ਹਲਵਾ ਤਿਆਰ ਹੋ ਗਿਆ। ਸਮੈਲ ਵੀ ਬਹੁਤ ਸੋਹਣੀ ਆ ਰਹੀ ਹੈ। ਜੇ ਤੁਸੀਂ ਚਾਹੋ ਇੱਥੇ ਤੁਸੀਂ ਮੇਵੇ ਵੀ ਪਾ ਸਕਦੇ ਆ, ਦਾਖਾਂ, ਸੌਗੀ, ਬਦਾਮ, ਪਰ ਮੇਰੀ ਫੈਮਿਲੀ ਸਿੰਪਲ ਲਾਈਕ ਕਰਦੀ ਹੈ, ਸੋ ਮੈਂ ਸਿੰਪਲ ਹੀ ਬਣਾਉਂਦੀ ਆ ਇਸੇ ਤਰ੍ਹਾਂ।
ਇੱਥੇ ਤੁਸੀਂ ਦੇਖ ਸਕਦੇ ਆ ਕਿ ਸਾਡੇ ਹਲਵੇ ਤੋਂ ਘੇ ਵੀ ਅਲੱਗ ਹੋ ਗਿਆ। ਇਹਦਾ ਮਤਲਬ ਹਲਵਾ ਸਾਡਾ ਪੂਰੀ ਤਰ੍ਹਾਂ ਰੈਡੀ ਹੋ ਗਿਆ। ਤੁਸੀਂ ਵੀ ਇਸੇ ਤਰੀਕੇ ਨਾਲ ਬਣਾਓ, ਆਪਣੀ ਫੈਮਿਲੀ ਨੂੰ ਵੀ ਖਿਲਾਓ, ਆਪ ਵੀ ਖਾਓ ਤੇ ਕਮੈਂਟਾਂ 'ਚ ਪਲੀਜ਼ ਜ਼ਰੂਰ ਦੱਸਿਓ ਕਿਵੇਂ ਦਾ ਬਣਿਆ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਸਬਸਕ੍ਰਾਈਬ, ਸ਼ੇਅਰ ਤੇ ਲਾਈਕ ਜ਼ਰੂਰ ਕਰਿਓ। Thank you so much.